ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਫੇਰ ਇੱਕ ਗੱਲ, ਇੱਕ ਪਤੇ ਦੀ ਗੱਲ, ਇੱਕ ਮੁੱਦੇ ਦੀ ਗੱਲ। ਸੱਚ ਬੋਲਣਾ ਤੇ ਖਰਾ ਤੋਲਣਾ, ਕਿਸੇ ਦੇ ਗੋਡੇ ਵੱਜੇ, ਕਿਸੇ ਦੇ ਗਿੱਟੇ ਵੱਜੇ। ਮੈਂ ਪਹਿਲਾਂ ਕਹਿ ਦਵਾਂ, ਜਿਹੜੀ ਗੱਲ ਕਰਨ ਲੱਗਾ ਉਸ ਕੈਟਾਗਰੀ ਦੇ ਵਿੱਚ ਮੈਂ ਵੀ ਆਉਣਾ, ਕਿਉਂਕਿ ਤੁਸੀਂ ਇਹ ਗੱਲ ਕਹਿਣੀ ਕਿ ਬਾਈ ਤੂੰ ਵੀ ਤੇ ਉਹੀ ਆ। ਸੋਸ਼ਲ ਮੀਡੀਆ ਇੱਕ ਸਵਰਗ ਆ, ਕੋਈ ਸ਼ੱਕ ਨਹੀਂ। ਸੋਸ਼ਲ ਮੀਡੀਆ ਦੁਨੀਆ ਸਵਰਗ ਆ। ਇਹ ਗੱਲ ਮੈਂ ਕਿਉਂ ਕਹੀ? ਹਰ ਦੂਜੀ ਤੀਜੀ ਵੀਡੀਓ ਤੁਸੀਂ ਇਹ ਦੇਖੋਗੇ ਕਿ ਹਰ ਇਨਸਾਨ ਨੂੰ ਬੜਾ ਪੰਜਾਬ ਦਾ ਫਿਕਰ ਹੈ, ਹਰ ਇਨਸਾਨ ਨੂੰ ਬੜਾ ਇਨਸਾਨੀਅਤ ਦਾ ਫਿਕਰ ਆ, ਹਰ ਇਨਸਾਨ ਨੂੰ ਬੜਾ ਦੁੱਖ ਆ ਕਿ ਬੜਾ ਕੁਛ ਮਾੜਾ ਹੋ ਰਿਹਾ। ਦੌੜ ਕਾਹਦੀ ਹੈ? ਦੌੜ ਬਹੁਤਿਆਂ ਦੀ ਸਿਰਫ ਇਹ ਚੀਜ਼ ਵਿਖਾ ਕੇ ਕਿ ਮੈਨੂੰ ਮੈਂ ਬਹੁਤ ਪੰਜਾਬ ਹਿਤੈਸ਼ੀ। ਇਹ ਚੀਜ਼ਾਂ ਸਿਆਸੀ ਲੀਡਰ ਵੀ ਕਰਦੇ, ਜਦੋਂ ਸੱਤਾ ਚੋਂ ਬਾਹਰ ਹੁੰਦੇ ਆ ਉਦੋਂ ਪੰਜਾਬ ਦਾ ਦਰਦ ਵੀ ਹੁੰਦਾ, ਉਦੋਂ ਪੰਜਾਬ ਦੇ ਮੁੱਦੇ ਵੀ ਯਾਦ ਹੁੰਦੇ ਆ, ਪਰ ਜਿੱਦਣ ਕੁਰਸੀ ਥੱਲੇ ਆ ਜਾਂਦੀ ਆ ਤੇ ਕਿਹੜਾ ਪੰਜਾਬ ਤੇ ਕਿਹੜਾ ਪੰਜਾਬ ਦਾ ਦਰਦ ਤੇ ਕਿਹੜੇ ਪੰਜਾਬ ਦੇ ਮੁੱਦੇ। ਇਹੋ ਜਿਹੀ ਪ੍ਰਜਾਤੀ ਮੇਰੇ ਅੱਗੇ ਬਹੁਤ ਮਿਲ ਜਾਂਦੀ ਆ ਸੋਸ਼ਲ ਮੀਡੀਆ ਤੇ। ਬੜੀਆਂ ਸਿਆਣੀਆਂ ਸਿਆਣੀਆਂ ਗੱਲਾਂ ਕਰਕੇ, ਬਾਬਿਓ ਐਦਾਂ ਨਹੀਂ ਆ ਹੁੰਦੀ ਆ, ਬਾਬਿਓ ਐਦਾਂ ਨਹੀਂ ਆ ਹੁੰਦੀ ਆ। ਪਿੱਛੇ ਮਿਊਜ਼ਿਕ ਐ ਲੱਗਦਾ। ਦੇਖੋ ਵੀ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਖੋਲ੍ਹ ਲਓ, ਫੇਸਬੁੱਕ ਖੋਲ੍ਹ ਲਓ, ਬੜੀਆਂ ਹੀ ਵੀਡੀਓ ਆ ਜਾਂਦੀਆਂ। ਪੰਜਾਬ ਦਰਦੀ ਇੱਕ ਅੱਜ ਦੇ ਇਨਸਾਨੀਅਤ ਦੇ ਦਰਦੀ, ਬਹੁਤ ਜ਼ਿਆਦਾ ਇਨਸਾਨ ਦਾ ਇੰਨਾ ਕੁ ਦਰਦ ਸਮੇਟੀ ਬੈਠੇ ਹੁੰਦੇ ਆ ਸੋਸ਼ਲ ਮੀਡੀਆ ਤੇ। ਫੇਰ ਕਹਾਂ ਸੋਸ਼ਲ ਮੀਡੀਆ ਤੇ ਹਕੀਕਤ ਵਿੱਚ ਬੜਾ ਕੁਝ ਬਦਲ ਜਾਂਦਾ ਜਾ ਕੇ। ਗਰੀਬਾਂ ਦੇ ਨਾਂ ਤੇ ਪੈਸਾ ਇਕੱਠਾ ਕਰਨ ਵਾਲੇ ਬੜੇ ਆ, ਗਰੀਬਾਂ ਦੇ ਪਾਟੇ ਕੱਪੜੇ ਵਿਖਾ ਕੇ ਪੈਸੇ ਇਕੱਠੇ ਕਰਨ ਵਾਲੇ, ਗਰੀਬਾਂ ਦਾ ਹਾਲਾਤ ਵਿਖਾ ਕੇ, ਗਰੀਬਾਂ ਨੂੰ ਰਵਾ ਕੇ। ਰੋਂਦੇ ਦੀ ਵੀਡੀਓ ਜ਼ਿਆਦਾ ਵਾਇਰਲ ਹੁੰਦੀ ਆ, ਇਸ ਕਰਕੇ ਪਹਿਲਾਂ ਉਹ ਰਵਾਇਆ ਜਾਂਦਾ ਜਾਂ ਰਵਾਉਣ ਕਰ ਦਿੱਤਾ ਜਾਂਦਾ ਜਾਂ ਗੱਲਾਂ ਹੀ ਕੀਤੀਆਂ ਜਾਂਦੀਆਂ ਜਾਂ ਪਹਿਲਾਂ ਤਿਆਰ ਕੀਤਾ ਜਾਂਦਾ, ਪਤਾ ਨਹੀਂ ਪਿੱਛੇ ਕੀ ਕੁਝ ਚੱਲਦਾ ਹੋਊਗਾ। ਕਿਉਂਕਿ ਜੋ ਦਿਖਤਾ ਹੈ ਵਹੀ ਬਿਕਤਾ ਹੈ, ਗੱਲਾਂ ਐਵੇਂ ਨਹੀਂ ਬਣੀਆਂ, ਇਹ ਸੱਚ ਆ। ਸੋਸ਼ਲ ਮੀਡੀਆ ਦੁਨੀਆ ਜੋ ਹੈਗੀ ਆ ਅਸਲ ਵਿੱਚ ਉਹਦੇ ਉਲਟ ਹੁੰਦਾ। ਜਿਵੇਂ ਸਿਆਸੀ ਲੀਡਰ ਹੁੰਦੇ ਆ ਨਾ, ਜੋ ਸੱਤਾ ਚੋਂ ਬਾਹਰ ਹੁੰਦੇ ਪੰਜਾਬ ਦਰਦੀ, ਪੰਜਾਬ ਹਿਤੈਸ਼ੀ, ਤੇ ਜਦੋਂ ਸੱਤਾ ਵਿੱਚ ਆ ਜਾਂਦੇ ਆ ਫਿਰ ਕਿਹੜਾ ਪੰਜਾਬ ਤੇ ਕਿਹੜੀਆਂ ਗੱਲਾਂ। ਠੀਕ ਇਸੇ ਤਰ੍ਹਾਂ ਹੀ ਸਮਾਜ ਸੇਵਾ ਵਿੱਚ ਵੀ ਚੱਲਦਾ। ਸਮਾਜ ਲੁੱਟ ਸੇਵਾ, ਮੈਂ ਸਮਾਜ ਸੇਵਾ ਨਹੀਂ ਕਹਿੰਦਾ, ਮੈਂ ਕਹਿੰਦਾ ਸਮਾਜ ਲੁੱਟ ਸੇਵਾ। ਸਮਾਜ ਲੁੱਟ ਕੇ ਵੱਡੀਆਂ ਵੱਡੀਆਂ ਗੱਡੀਆਂ, ਵੱਡੇ ਵੱਡੇ ਕਾਰੋਬਾਰ, ਗਨਮੈਨ, ਚਾਰ ਚਾਰ ਪੰਜ ਪੰਜ ਲੱਖ ਦੇ ਰਿਵਾਲਵਰ ਟਾਕ ਤੇ, ਇਹ ਸਮਾਜ ਸੇਵਾ ਹੁੰਦੀ ਆ, ਇਹ ਸਮਾਜ ਸੇਵਾ ਹੁੰਦੀ ਆ। ਇਹ ਅੱਜ ਕੱਲ੍ਹ ਹੋ ਰਿਹਾ।
ਤੁਸੀਂ ਦੇਖਿਆ, ਮੈਂ ਵੀ ਦੇਖਿਆ, ਸਭ ਡਰਾਮੇ। ਮੁੱਕਦੀ ਗੱਲ ਆ, ਸੋਸ਼ਲ ਮੀਡੀਆ ਤੇ ਕਾਮਯਾਬ ਹੋਣਾ ਤੇ ਤੁਹਾਨੂੰ ਡਰਾਮਾ ਕਰਨਾ ਆਉਣਾ ਚਾਹੀਦਾ। ਸੋਸ਼ਲ ਮੀਡੀਆ ਤੇ ਕਾਮਯਾਬ ਹੋਣਾ ਤੇ ਤੁਸੀਂ ਡਰਾਮੇਬਾਜ਼ ਹੋਣਾ ਤੁਹਾਡਾ ਬਹੁਤ ਜ਼ਰੂਰੀ ਹੈ। ਦਿਖਾਵਾ ਕਰਨਾ ਆਉਣਾ ਚਾਹੀਦਾ, ਬਹੁਤ ਜ਼ਰੂਰੀ ਹੈ। ਇਹ ਦਿਖਾਉਣਾ ਕਿ ਮੇਰੇ ਤੋਂ ਵੱਧ ਦਰਦ ਕਿਸੇ ਨੂੰ ਦੁਨੀਆ 'ਚ ਹੈ ਹੀ ਨਹੀਂ। ਡਰਾਮਾ ਕਰਨਾ, ਇਹਨੂੰ ਕਹਿੰਦੇ ਡਰਾਮਾ। ਹਕੀਕਤ ਵਿੱਚ ਨਹੀਂ, ਸਿਰਫ ਕੈਮਰੇ ਦੇ ਅੱਗੇ, ਕੈਮਰੇ ਦੇ ਪਿੱਛੇ ਕੀ ਕੁਝ ਹੁੰਦਾ ਜੇ ਉਹਦੀ ਗੱਲ ਕਰੀਏ ਤੇ ਅਸੀਂ ਲੋਕ ਇੰਨੇ ਕੁ ਜ਼ਿਆਦਾ ਉਹਨਾਂ ਦੇ ਬਣ ਜਾਂਦੇ ਆ, ਨਹੀਂ ਜੀ ਇਹ ਤਾਂ ਰੱਬ ਉਤਰਿਆ ਹੈ ਜੀ, ਨਾ ਜੀ ਇਹ ਤਾਂ ਹੈ ਹੀ ਰੱਬ ਹੈ ਜੀ। ਇਹ ਇਕੱਲੇ ਜਿੰਨੇ ਜਿੰਨੇ ਪੰਜਾਬ ਦੀ ਗੱਲ ਕਰਨ ਵਾਲੇ ਬਹੁਤ ਇਹੋ ਜਿਹੇ ਮੇਰੇ ਅੱਗੇ ਹੈਗੇ ਆ ਸੋਸ਼ਲ ਮੀਡੀਆ ਤੇ। ਮੈਂ ਕਹਾਂ ਸੋਸ਼ਲ ਮੀਡੀਆ ਦੀ ਸਵਰਗ ਦੁਨੀਆ, ਸਵਰਗ ਦੀ ਦੁਨੀਆ ਹੈ, ਉਹਨਾਂ ਗੱਲ ਕਰਦਾ ਪਿਆ ਮੈਂ। ਪਿਆਰੋ, ਜਦੋਂ ਕਿਸੇ ਦਾ ਕੋਈ ਕੱਚਾ ਚਿੱਠਾ ਜਾਂ ਸੱਚ ਸਾਹਮਣੇ ਆਉਂਦਾ, ਆਪਣਾ ਦਿਮਾਗ ਥੋੜਾ ਵਰਤ ਲਈਦਾ ਹੁੰਦਾ। ਇੱਕ ਪਾਸਾ ਹਮੇਸ਼ਾ ਵੇਖ ਕੇ ਨਹੀਂ, ਦੋਵੇਂ ਪਾਸੇ ਦੇਖ ਕੇ ਗੱਲ ਕਰੀਦੀ ਹੁੰਦੀ ਹੈ। ਅੱਗ ਧੂਆਂ ਉਦੋਂ ਉੱਠਦਾ ਜਦੋਂ ਮਾੜੀ ਮੋਟ ਅੱਗ ਬਲਦੀ ਆ, ਨਹੀਂ ਧੂਆਂ ਨਹੀਂ ਉੱਠਦਾ ਹੁੰਦਾ। ਪਰ ਮੰਨਣਾ ਨਹੀਂ ਬਹੁਤ ਲੋਕ। ਮੈਂ ਫੇਰ ਕਹਾਂ, ਅੱਜ ਸੋਸ਼ਲ ਮੀਡੀਆ ਤੇ ਬੰਦਾ ਕਾਮਯਾਬ ਉਹ ਆ ਜਿਹਨੂੰ ਲੋਕਾਂ ਦੇ ਦਿਮਾਗ ਨਾਲ ਖੇਡਣਾ ਆ ਗਿਆ, ਤੇ ਇਹੋ ਜਿਹੇ ਲੋਕ ਬਹੁਤ ਨੇ ਸੋਸ਼ਲ ਮੀਡੀਆ ਤੇ ਸਾਡੇ ਦਿਮਾਗ ਨਾਲ, ਤੁਹਾਡੇ ਦਿਮਾਗ ਨਾਲ ਖੇਡ ਕੇ ਆਪਣੇ ਮਨੋਰਥ ਪੂਰੇ ਕਰੀ ਜਾਂਦੇ ਨੇ। ਪਿਆਰਿਓ, ਗੱਲਾਂ ਬੜੀਆਂ, ਅਗਰ ਗੱਲਾਂ ਕਰਦਾ ਜਾਵਾਂ ਤਾਂ ਦੋ ਘੰਟੇ ਗੱਲ ਕਰਦਾ ਜਾਵਾਂ, ਤੁਸੀਂ ਸੁਣਦੇ ਜਾਓਗੇ, ਮੈਂ ਕਰਦਾ ਜਾਊਂਗਾ, ਪਰ ਗੱਲ ਉਨੀ ਕੁ ਪਾਇਦਾਰ ਜੀ ਹੋਵੇ ਬਹੁਤ ਆ। ਬਾਕੀ ਗੱਲਾਂ ਕਦੇ ਫੇਰ ਕਰਾਂਗੇ ਕੱਲ ਜਾਂ ਪਰਸੋਂ। ਅਗਰ ਤੁਸੀਂ ਮੇਰੇ ਨਾਲ ਸਹਿਮਤ ਹੋ ਤੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਰਥਕ ਭਾਸ਼ਾ ਵਿੱਚ ਦੇਣੇ, ਅਗਰ ਨਹੀਂ ਸਹਿਮਤ ਤਾਂ ਵੀ। ਧੰਨਵਾਦ ਪਿਆਰਿਓ।